ਬ੍ਰਹਮ ਗਿਆਨੀ ਏਕ ਊਪਰਿ ਆਸ, ਬ੍ਰਹਮ ਗਿਆਨੀ ਕਾ ਨਹੀ ਬਿਨਾਸ। ਬ੍ਰਹਮ ਗਿਆਨੀ ਕੈ ਗਰੀਬੀ ਸਮਾਹਾ, ਬ੍ਰਹਮ ਗਿਆਨੀ ਪਰਉਪਕਾਰ ਉਮਾਹਾ। ਬ੍ਰਹਮ ਗਿਆਨੀ ਕੈ ਨਾਹੀ ਧੰਧਾ, ਬ੍ਰਹਮ ਗਿਆਨੀ ਲੈ ਧਾਵਤ ਬੰਧਾ। ਬ੍ਰਹਮ ਗਿਆਨੀ ਕੈ ਹੋਏ ਸੋ ਭਲਾ, ਬ੍ਰਹਮ ਗਿਆਨੀ ਸੁਫਲ ਫਲਾ। ਬ੍ਰਹਮ ਗਿਆਨੀ ਸੰਗ ਸਗਲ ਉਧਾਰ, ਬ੍ਰਹਮ ਗਿਆਨੀ ਜਪੈ ਸਗਲ ਸੰਸਾਰ। ਬ੍ਰਹਮ ਗਿਆਨੀ ਜਪੈ ਸਗਲ ਸੰਸਾਰ। ਬ੍ਰਹਮ ਗਿਆਨੀ ਏਕ ਊਪਰਿ ਆਸ, ਬ੍ਰਹਮ ਗਿਆਨੀ ਕਾ ਨਹੀ ਬਿਨਾਸ। ਬ੍ਰਹਮ ਗਿਆਨੀ ਕੈ ਗਰੀਬੀ ਸਮਾਹਾ, ਬ੍ਰਹਮ ਗਿਆਨੀ ਪਰਉਪਕਾਰ ਉਮਾਹਾ। ਬ੍ਰਹਮ ਗਿਆਨੀ ਕੈ ਨਾਹੀ ਧੰਧਾ, ਬ੍ਰਹਮ ਗਿਆਨੀ ਲੈ ਧਾਵਤ ਬੰਧਾ। ਬ੍ਰਹਮ ਗਿਆਨੀ ਕੈ ਹੋਏ ਸੋ ਭਲਾ, ਬ੍ਰਹਮ ਗਿਆਨੀ ਸੁਫਲ ਫਲਾ। ਬ੍ਰਹਮ ਗਿਆਨੀ ਸੰਗ ਸਗਲ ਉਧਾਰ, ਨਾਨਕ ਬ੍ਰਹਮ ਗਿਆਨੀ ਜਪੈ ਸਗਲ ਸੰਸਾਰ। ਬ੍ਰਹਮ ਗਿਆਨੀ ਸੰਗ ਸਗਲ ਉਧਾਰ, ਨਾਨਕ ਬ੍ਰਹਮ ਗਿਆਨੀ ਜਪੈ ਸਗਲ ਸੰਸਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਕੀਰਤਨ ਕਥਾ ਦੀ ਇਸ ਲੜੀ ਵਿੱਚ ਆਪ ਸਾਰਿਆਂ ਨੂੰ ਜੀ ਆਇਆਂ ਨੂੰ। ਹਰੀ ਜਸ ਗਾਇਨ ਕਰਦੇ ਹੋਏ, ਹਰੀ ਨਾਮ ਗੁਣ ਗਾਇਨ ਕਰਦੇ ਹੋਏ ਗੁਰਦੇਵ ਉਪਦੇਸ਼ ਕਰਦੇ ਹਨ, ਬ੍ਰਹਮ ਗਿਆਨੀ ਏਕ ਊਪਰ ਆਸ, ਬ੍ਰਹਮ ਗਿਆਨੀ ਕਾ ਨਹੀਂ ਵਿਨਾਸ਼। ਬ੍ਰਹਮ ਗਿਆਨੀ ਜਿਹੜੇ ਹੁੰਦੇ ਨੇ, ਜਿਨ੍ਹਾਂ ਨੂੰ ਪਰ- ਪਰਮੇਸ਼ਰ ਦਾ ਗਿਆਨ ਹੁੰਦਾ, ਇੱਕ ਓੰਕਾਰ ਸਿਰਜਣਹਾਰ ਕਰਤਾ ਪੁਰਖ ਦਾ ਗਿਆਨ ਹੋ ਜਾਂਦਾ ਨਾ, ਉਹ ਫਿਰ ਕੋਈ ਹੋਰ ਕਿਸੇ ਤੇ ਆਸ ਨਹੀਂ ਟਿਕਾਉਂਦੇ, ਉਹ ਆਸ ਟਿਕਾਉਂਦੇ ਆ ਸਭ ਤੋਂ ਵੱਡੇ ਪਰਮਾਤਮਾ ਸੱਚੀ ਸਰਕਾਰ ਤੇ। ਉਹ ਜਿਹੜੀ ਸਮੇਂ ਦੀਆਂ ਸਰਕਾਰਾਂ ਤੇ ਉਹ ਨਹੀਂ ਆਸ ਟਿਕਾਉਂਦੇ। ਬ੍ਰਹਮ ਗਿਆਨੀ ਕਾ ਨਹੀਂ ਵਿਨਾਸ਼, ਉਹਨਾਂ ਦਾ ਵਿਨਾਸ਼ ਨਹੀਂ ਹੁੰਦਾ। ਹੁਣ ਆਪਾਂ ਕਹਿ ਦਿੰਦੇ ਨਾ, ਸ਼੍ਰੀ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕਰਤਾ, ਗੁਰੂ ਤੇਗ ਬਹਾਦਰ ਜੀ ਨੂੰ ਸ਼ਹੀਦ ਕਰਤਾ। ਆਪਾਂ ਅੱਜ ਉਹਨਾਂ ਦੀ ਬਾਣੀ ਪੜ੍ਹ ਰਹੇ ਹਾਂ ਤੇ ਕਿਸੇ ਵੀ ਸਮੇਂ ਕਿਤੇ ਨਾ ਕਿਤੇ ਅਹ ਗੁਰੂ ਜੀ ਦੀ ਬਾਣੀ ਪੜ੍ਹੀ ਜਾ ਰਹੀ ਹੈ ਤੇ ਉਹਨਾਂ ਦਾ ਨਹੀਂ ਵਿ- ਵਿਨਾਸ਼ ਹੁੰਦਾ ਕਦੇ ਵੀ। ਉਹ ਅਹ, ਦੇਖੋ ਜੀ, ਜੇ ਆਪਾਂ ਕਹੀਏ ਨਾ ਸੌਫਟਵੇਅਰ ਹੈਗਾ ਵਾ, ਉਹ ਕਿਸੇ ਵੀ ਹਾਰਡਵੇਅਰ 'ਚ ਚੱਲ ਸਕਦਾ ਆ। ਇੰਨਾ ਦੁਨੀਆ ਦੇ ਵਿੱਚ ਹਾਰਡਵੇਅਰ ਪਿਆ ਹਾਰਡਵੇਅਰ ਪਿਆ ਤੇ ਜਦੋਂ ਉਹਨਾਂ ਦੀ ਬਾਣੀ ਆਪਣੇ ਵਿੱਚ ਦੀ ਆਪਾਂ ਜਦੋਂ ਉਚਾਰਨ ਕਰਦੇ ਹਾਂ ਤੇ ਉਹ ਆਪਣੇ ਵਿੱਚ ਦੀ ਹੀ ਬੋਲ ਪੈਂਦੇ ਆ। ਤੇ ਜੇ ਬ੍ਰਹਮ ਗਿਆਨੀ ਹੁੰਦੇ, ਉਹਨਾਂ ਦਾ ਕਦੇ ਵਿਨਾਸ਼ ਨਹੀਂ ਹੁੰਦਾ। ਬ੍ਰਹਮ ਗਿਆਨੀ ਕੇ ਗਰੀਬੀ ਸਮਾਹਾ, ਉਹਨਾਂ ਦੇ ਵਿੱਚ ਅਹੰਕਾਰ ਵਾਲੀ ਕੋਈ ਜਗ੍ਹਾ ਨਹੀਂ ਹੁੰਦੀ। ਉਹ ਹਮੇਸ਼ਾ ਨਿਮਰਤਾ ਰਹਿੰਦੀ ਹੈ, ਆਪਣੇ ਅੰਦਰ ਗਰੀਬੀ ਰੱਖਦੇ, ਕਿਉਂਕਿ ਉਹ ਹਰੇਕ ਵਿੱਚ ਪਰਮਾਤਮਾ ਦੇਖਦੇ ਆ। ਇਹ ਅਹੰਕਾਰ ਤਾਂ ਤਾਂ ਹੋਵੇ ਨਾ ਜੇ ਆਪਾਂ ਕਹੀਏ ਕਿ ਅਸੀਂ ਕੁਝ ਕਰ ਸਕਦੇ ਹਾਂ। ਜਿਨ੍ਹਾਂ ਨੇ ਕਰਤਾ ਪੁਰਖ ਨੂੰ ਪਛਾਣ ਲਿਆ ਤੇ ਉਹਨਾਂ ਦੇ ਅੰਦਰ ਸਵੈਮ ਗਰੀਬੀ ਆ ਜਾਂਦੀ ਹੈ। ਤੇ ਬ੍ਰਹਮ ਗਿਆਨੀ ਪਰਉਪਕਾਰ ਉਮਾਹਾ, ਤੇ ਪਰਉਪਕਾਰ ਕਰਨ ਦਾ ਉਹਨਾਂ ਦੇ ਅੰਦਰ ਉਤਸ਼ਾਹ ਹੁੰਦਾ, ਕਿਉਂਕਿ ਜੇ ਸਾਰਿਆਂ 'ਚ ਪਰਮੇਸ਼ਰ ਦੇਖਾਂਗੇ ਤੇ ਆਪਾਂ ਨੂੰ ਕਿਸੇ ਦੀ ਮਦਦ ਕਰਨ ਦਾ ਚਾਅ ਹੋਏਗਾ ਨਾ। ਬ੍ਰਹਮ ਗਿਆਨੀ ਕੇ ਨਾਹੀ ਧੰਦਾ, ਬ੍ਰਹਮ ਗਿਆਨੀ ਲੈ ਧਾਵਤ ਬੰਧਾ। ਇਹ ਦੁਨੀਆ ਦੇ ਧੰਦਿਆਂ ਤੋਂ ਪਰੇ ਹੁੰਦੇ ਨੇ ਉਹ। ਬ੍ਰਹਮ ਗਿਆਨੀ ਲੈ ਧਾਵਤ ਬੰਧਾ, ਜਿਹੜਾ ਆਪਾਂ ਮਨ ਨੂੰ ਕਦੇ ਕੰਟਰੋਲ ਨਹੀਂ ਨਾ ਕਰ ਸਕਦੇ, ਉਹਨੂੰ ਬੰਨ੍ਹ ਕੇ ਰੱਖ ਲੈਂਦੇ ਨੇ ਬ੍ਰਹਮ ਗਿਆਨੀ। ਬ੍ਰਹਮ ਗਿਆਨੀ ਕੇ ਹੋਏ ਸੁਫਲ, ਬ੍ਰਹਮ ਗਿਆਨੀ ਸੁਫਲ ਫਲਾ। ਜੋ ਕੁਛ ਉਹ ਕਰਦੇ ਨਾ, ਉਸ ਵਧੀਆ ਹੀ ਕਰਦੇ, ਚੰਗੇ ਲਈ ਕਰਦੇ ਆ। ਜੋ ਕਰਦੇ ਨੇ ਉਸ ਭਲਾ ਹੀ ਭਲਾ ਹੁੰਦਾ, ਕਿਉਂਕਿ ਪਰਮਾਤਮਾ ਦੇ ਹੁਕਮ ਨਾਲ ਇੱਕ ਸੁਰ ਵਿੱਚ ਹੁੰਦੇ। ਬ੍ਰਹਮ ਗਿਆਨੀ ਸੁਫਲ ਫਲਾ। ਦੇਖੋ, ਤਿੰਨ ਚੀਜ਼ਾਂ ਹੁੰਦੀਆਂ। ਇੱਕ ਤਾਂ ਕਿਸੇ ਦਰਖਤ ਨੂੰ ਭੈੜਾ ਫਲ ਲੱਗ ਗਿਆ, ਆਪਾਂ ਕਹਿੰਦੇ ਕੁਫਲ ਲੱਗ ਗਿਆ। ਇੱਕ ਫਲ ਹੀ ਨਹੀਂ ਲੱਗਾ, ਨਿਸ਼ਫਲ। ਇੱਕ ਸੁਫਲ। ਆਪਾਂ ਸਾਰੇ ਕਿੰਨੇ ਚੀਜ਼ਾਂ, ਭੋਜਨ, ਕੱਪੜੇ, ਕੀ ਕੀ ਵਰਤਦੇ ਹਾਂ, ਤੇ ਕੀ ਆਪਣੇ ਸਰੀਰ ਚੋਂ ਪ੍ਰਭੂ ਨਾਮ ਪੈਦਾ ਹੁੰਦਾ, ਉਪਜਦਾ ਹੈ? ਭਗਤੀ ਉਪਜਦੀ ਹੈ, ਕੀਰਤਨ ਉਪਜਦਾ ਹੈ, ਤਾਂ ਤਾਂ ਕਹੀਏ ਨਾ ਆਪਾਂ ਸੁਫਲ ਫਲੇ। ਤੇ ਬ੍ਰਹਮ ਗਿਆਨੀ ਹਮੇਸ਼ਾ ਸੁਫਲ ਫਲ, ਸਾਦਾ ਸਾਦਾ ਖਾਣਾ, ਸਾਦਾ ਪਹਿਨਣਾ, ਅੰਮ੍ਰਿਤ ਵਰਗੀ ਬਾਣੀ ਉਚਾਰਨੀ ਹੈ, ਪ੍ਰਭੂ ਦਾ ਸਿਮਰਨ ਕਰਨਾ। ਬ੍ਰਹਮ ਗਿਆਨੀ ਸੁਫਲ ਫਲਾ, ਉਹ ਹਮੇਸ਼ਾ ਸੁਫਲ ਫਲਦੇ ਫੁੱਲਦੇ ਨੇ। ਬ੍ਰਹਮ ਗਿਆਨੀ ਸੰਗ ਸਗਲ ਉਧਾਰਾ, ਉਹਨਾਂ ਦੇ ਸੰਗਤ ਵੀ ਕਰਦੇ ਨੇ, ਉਹਨਾਂ ਦਾ ਸਾਰਿਆਂ ਦਾ ਉਧਾਰ ਹੋ ਜਾਂਦਾ। ਨਾਨਕ ਬ੍ਰਹਮ ਗਿਆਨੀ ਜਪੈ ਸਕਲ ਸੰਸਾਰ। ਉਹਨਾਂ ਦੀ ਇਹੋ ਜਿਹੀ ਸ਼ੋਭਾ ਹੋ ਜਾਂਦੀ, ਸਾਰਾ ਸੰਸਾਰ ਉਹਨਾਂ ਦਾ ਨਾਮ ਜਪਦਾ ਹੈ, ਕਿਉਂਕਿ ਉਹ ਆਪ ਪਰਮੇਸ਼ਰ ਸਰੂਪ ਹੁੰਦੇ ਹਨ। ਇਸ ਤਰ੍ਹਾਂ ਗੁਰੂ ਜੀ ਉਪਦੇਸ਼ ਕਰਦੇ ਹਨ। ਇਸ ਦੇ ਨਾਲ ਹੀ ਦਾਸ ਨੂੰ ਆਗਿਆ ਬਖਸ਼ੋ। ਹੋਈਆਂ ਗਲਤੀਆਂ ਦੀ ਦਾਸ ਖਿਮਾ ਦਾ ਜਾਚਕ ਹੈ। ਅਰਦਾਸ ਕਰਿਓ ਕਿ ਇਹ ਕੀਰਤਨ ਕਥਾ ਦੀ ਲੜੀ ਅੱਗੇ ਵੀ ਇਸੇ ਤਰ੍ਹਾਂ ਚੱਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।